ਤੇ ਸਾਡੇ ਕੋਲ ਫੁੱਲ ਵੀ ਬਹੁਤ ਆ ਗਏ ਆ ਵੱਖਰੇ ਵੱਖਰੇ ਤਰ੍ਹਾਂ ਦੇ, ਤੇ ਹੁਣ ਘਾਹ ਆ ਗਿਆ, ਕਿਸੇ ਨੇ ਡੋਨੇਟ ਕੀਤਾ ਘਾਹ, ਉਹ ਲਾ ਰਹੇ ਆ। ਤੇ ਆ ਵੀਰ ਸਾਡੇ ਮਸ਼ੀਨਾਂ ਤੇ ਆਪਣੀ ਮਸ਼ੀਨਾਂ ਲੈ ਕੇ ਆਏ ਆ, ਉਹ ਸੇਵਾ ਕਰ ਰਹੇ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਵੀ ਸੋਚਦੇ ਇੱਥੇ ਵਧੀਆ ਵਧੀਆ ਕੋਈ ਜਿੱਦਾਂ ਕਹਿੰਦੇ ਫਾਊਂਟਨ ਲਾਈਏ ਤੇ।
ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਤੁਸੀਂ ਦੇਖ ਰਹੇ ਹੋ ਸ਼ਿਵਾਲਿਕ ਟੀਵੀ ਤੇ ਮੈਂ ਹਾਂ ਤੁਹਾਡਾ ਆਪਣਾ ਪਰਮਜੀਤ ਸਿੰਘ ਭੰਗੂ। ਅਸੀਂ ਮੌਜੂਦ ਹਾਂ ਅੱਜ ਗੁਰਦੁਆਰਾ ਦਸਮੇਸ਼ ਕਲਚਰ ਸੈਂਟਰ ਕੈਲਗਰੀ ਵਿਖੇ, ਜਿੱਥੇ ਗੁਰਦੁਆਰਾ ਸਾਹਿਬ ਦੀ ਦਿੱਖ ਸਵਾਰਨ ਤੇ ਸੁੰਦਰਤਾ ਦੇ ਲਈ ਪਿਛਲੇ 1.5 ਮਹੀਨੇ ਤੋਂ ਘਾਹ ਤੇ ਫੁੱਲ ਬੂਟੇ ਲਾਉਣ ਦੀ ਸੇਵਾ ਚੱਲ ਰਹੀ ਹੈ। ਅੱਜ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਬਲਜਿੰਦਰ ਸਿੰਘ ਗਿੱਲ ਦੀ ਅਗਵਾਈ ਵਿੱਚ ਨੌਜਵਾਨਾਂ ਵੱਲੋਂ, ਨੌਜਵਾਨ ਸੇਵਾਦਾਰਾਂ ਵੱਲੋਂ ਇਹ ਫੁੱਲ ਤੇ ਬੂਟੇ ਲਗਾਉਣ ਦੀ ਸੇਵਾ ਬਾਖੂਬੀ ਨਿਭਾਈ। ਅੱਜ ਹੀ ਤੁਹਾਨੂੰ ਦਿਖਾਉਂਦੇ ਹਾਂ ਇਸ ਸਾਰੀ ਸੇਵਾ ਦੀਆਂ ਪ੍ਰਮੁੱਖ ਝਲਕੀਆਂ ਤੇ ਪ੍ਰਬੰਧਕਾਂ ਨਾਲ ਵੀ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹੋ Shivalik TV Channel ਦੇ ਨਾਲ।
ਟਰੱਕ 'ਚ ਰੱਖੀ ਸੀਗੀ ਮੈਂ।
ਬਾਬਾ ਜੀ, ਸਾਰਿਆਂ ਦੀ ਬਣਾ ਲਾ ਵੀਡੀਓ।
ਗੁਰਮਨ, ਗੁਰਮਨ, ਇਹ ਕਿੱਧਰ ਰੱਖੀ ਟੇਪ? ਪੁੱਛੇ ਉਹਨੂੰ।
ਪ੍ਰਸ਼ਾਦਾ ਵੀ ਛਕਣਾ ਮੰਗਾਈਏ ਬਣਾ ਲਓ ਜਾਂ ਪ੍ਰਸ਼ਾਦਾ ਹੈਗਾ ਛਕ ਲਈਏ ਨਾ।
ਰਵੀ।
ਰਵੀ, ਰੋਟੀ ਲੈ ਓਏ।
ਅੱਜ ਦਸਮੇਸ਼ ਕਲਚਰ ਸੈਂਟਰ ਗੁਰਦੁਆਰਾ ਸਾਹਿਬ ਦੇ ਵਿੱਚ ਫੁੱਲਾਂ ਦੇ ਬੂਟੇ ਲਗਾਉਣ ਦੀ ਸੇਵਾ ਚੱਲ ਰਹੀ ਹੈ। ਸੇਵਾਦਾਰ ਵੱਖ-ਵੱਖ ਤਰ੍ਹਾਂ ਦੇ ਬੂਟੇ ਜਿਹੜੇ ਆ, ਚਾਹੇ ਉਹ ਗਮਲਿਆਂ 'ਚ ਲੱਗਦੇ ਆ, ਚਾਹੇ ਜ਼ਮੀਨ 'ਚ ਲੱਗਦੇ ਆ, ਗਮਲਿਆਂ ਵਾਲਿਆਂ ਨੂੰ, ਬੂਟਿਆਂ ਨੂੰ, ਫੁੱਲਾਂ ਦੇ ਬੂਟਿਆਂ ਨੂੰ ਵੀ ਜ਼ਮੀਨ ਦੇ ਵਿੱਚ ਲਗਾ ਰਹੇ ਨੇ। ਅਸੀਂ ਕਹਿ ਸਕਦੇ ਹਾਂ ਕਿ ਗੁਰਦੁਆਰਾ ਸਾਹਿਬ ਦੀ ਕਾਇਆ ਕਲਪ ਕਰਨ ਵਾਸਤੇ ਬੜਾ ਜ਼ਰੂਰੀ ਆ ਫੁੱਲਾਂ ਦਾ ਆਲੇ ਦੁਆਲੇ ਹੋਣਾ। ਇਹ ਫੁੱਲ ਲਾਉਣ ਦਾ ਕੰਮ ਅੱਜ ਹੀ ਸ਼ੁਰੂ ਕੀਤਾ ਸੀ?
ਹਾਂਜੀ।
ਫੁੱਲ ਲਾਉਣ ਦਾ ਕੰਮ ਅੱਜ ਹੀ ਸ਼ੁਰੂ ਕੀਤਾ ਸੀ?
ਨਹੀਂ, ਕੱਲ੍ਹ ਦਾ ਜੀ।
ਕੱਲ੍ਹ ਦਾ। ਤੇ ਆਹ ਸਾਰੇ ਜਿਹੜੇ ਆਹ ਫੁੱਲ, ਜਿਹੜੇ ਆ ਫੁੱਲ ਮਿਲਦੇ ਆ ਨਾ ਗਮਲਿਆਂ ਵਾਲੇ ਫੁੱਲ ਦੇ, ਉਹਨੂੰ ਜ਼ਮੀਨ 'ਚ ਲਾਉਣਾ?
ਨਹੀਂ, ਇੱਥੇ ਘਾਹ ਲਾਉਣਾ ਜੀ।
ਇੱਥੇ ਘਾਹ ਲਾਉਣਾ ਤੇ ਆਹ ਫੁੱਲਾਂ ਦੇ ਬੂਟੇ ਦੁਆਲੇ ਦੁਆਲੇ ਫਿਰਨੀ ਤੇ?
ਹਾਂਜੀ।
ਅੱਛਾ, ਫੁੱਲ ਵੀ ਲਿਆਂਦੇ ਆ, ਸਾਈਡ ਸਾਈਡ ਤੇ ਫੁੱਲ ਦੇ ਵਿੱਚ ਘਾਹ ਲੱਗਣਾ, ਘਾਹ ਵੀ ਆ ਲਿਆਂਦਾ ਪਿਆ। ਆਹ ਟਰਾਲੀ 'ਚ ਸਾਰਾ ਘਾਹ ਹੀ ਹੈ। ਠੀਕ ਹੈ। ਅੱਜ ਦੀ ਦਿਹਾੜੀ 'ਚ ਕੰਮ ਨਿਬੜ ਜਾਏਗਾ ਸਾਰਾ?
ਵੇਖੋ ਮਹਾਰਾਜ ਜਾਏ।
ਸਤਿ ਸ੍ਰੀ ਅਕਾਲ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਪ੍ਰਧਾਨ ਜੀ ਮੈਂ ਵੇਖਿਆ ਵੀ ਆ ਗੁਰਦੁਆਰਾ ਸਾਹਿਬ ਦੇ ਵਿੱਚ ਘਾਹ ਵੀ ਤੇ ਜਿਹੜੇ ਬੁੱਲੇ ਆਪਣੇ ਬੂਟੇ ਜਿਹੜੇ ਫੁੱਲਾਂ ਵਾਲੇ ਤੇ ਦੂਜੇ ਵੀ ਲਗਾਏ ਜਾ ਰਹੇ ਆ। ਇਹਦੇ ਬਾਰੇ ਜਾਣਕਾਰੀ ਦਿਓ ਹਾਂ ਕਿ ਇਹ ਪ੍ਰੋਜੈਕਟ ਤੁਸੀਂ ਚਾਲੂ ਕੀਤਾ ਜੀ।
ਇਹ ਅਸੀਂ ਆਪਣੇ 4 ਕੁ ਮਹੀਨੇ ਹੋ ਗਏ ਜੀ।
ਹਾਂਜੀ।
ਤੇ ਆਹ ਹੁਣ ਨਵਾਂ ਘਾਹ ਲਾ ਰਹੇ ਆ ਤੇ ਨਵੇਂ ਫੁੱਲ ਲਾ ਰਹੇ ਆ।
ਠੀਕ ਹੈ ਜੀ।
ਤੇ ਅਸੀਂ ਪਿਛਲੇ 3-4 ਮਹੀਨੇ ਹੋ ਗਏ ਅਸੀਂ ਅਨਾਉਂਸਮੈਂਟ ਕਰਾਈ ਸੀਗੀ, ਨਵੇਂ ਫੁੱਲ ਲਾਣੇ ਇੱਥੇ ਗੁਰੂ ਘਰ ਦੇ ਵਿੱਚ। ਤੇ ਜਿਹੜੀ ਵੀ ਸੰਗਤ ਡੋਨੇਟ ਕਰਨਾ ਚਾਹੁੰਦੀ ਆ ਜਾਂ ਪੈਸੇ ਦੇਣਾ ਚਾਹੁੰਦੀ ਆ, ਉਹ ਕਰ ਸਕਦੀ ਆ।
ਠੀਕ ਹੈ ਜੀ।
ਸੰਗਤਾਂ ਦਾ ਇੰਨਾ ਬਹੁਤ ਵੱਡਾ ਉਤਸ਼ਾਹ ਸੀਗਾ, ਉਹ ਕਹਿੰਦੇ ਵਧੀਆ ਫੁੱਲ ਲਾਓ ਤੇ ਵਧੀਆ ਸੋਹਣਾ ਲੱਗੇ ਗੁਰੂ ਘਰ।
ਹਾਂਜੀ।
ਤੇ ਸਾਡੇ ਕੋਲ ਫੁੱਲ ਵੀ ਬਹੁਤ ਆ ਗਏ ਆ ਵੱਖਰੇ ਵੱਖਰੇ ਤਰ੍ਹਾਂ ਦੇ, ਤੇ ਹੁਣ ਘਾਹ ਆ ਗਿਆ, ਕਿਸੇ ਨੇ ਡੋਨੇਟ ਕੀਤਾ ਘਾਹ, ਉਹ ਲਾ ਰਹੇ ਆ। ਤੇ ਆ ਵੀਰ ਸਾਡੇ ਮਸ਼ੀਨਾਂ ਤੇ ਆਪਣੀ ਮਸ਼ੀਨਾਂ ਲੈ ਕੇ ਆਏ ਆ, ਉਹ ਸੇਵਾ ਕਰ ਰਹੇ ਆ। ਤੇ ਸੇਵਾਦਾਰ ਵੀ ਇੱਥੇ ਗੁਰੂ ਘਰ ਆਏ ਆ, ਮੱਥਾ ਟੇਕਣ ਆਏ ਸੀਗੇ, ਗੁਰੂ ਸਾਹਿਬ ਦੇ ਦਰਸ਼ਨ ਕਰਨ ਆਏ ਸੀਗੇ। ਉਹ ਕਹਿੰਦੇ ਅਸੀਂ ਵੀ ਸੇਵਾ ਕਰਨੀ ਚਾਹੁੰਦੇ ਆ, ਤੇ ਉਹ ਵੀ ਇੱਥੇ ਸੇਵਾ ਕਰਨ ਲੱਗੇ ਆ। ਤੇ ਵੱਖਰੇ ਵੱਖਰੇ ਫੁੱਲ ਆਏ ਆ, ਤੁਸੀਂ ਵੇਖ ਸਕਦੇ ਹੋ, ਤੇ ਟਰੀਆਂ ਦੇ ਗੱਭੇ ਤੇ ਇੱਕ ਸ਼ਾਨਦਾਰ ਬਹੁਤ ਸੋਹਣਾ ਲੱਗ ਰਿਹਾ। ਇੱਧਰ ਵੀ ਤੁਸੀਂ ਦੇਖ ਰਹੇ ਹੋ, ਇੱਧਰ ਵੀ ਬਹੁਤ ਵਧੀਆ ਫੁੱਲ ਲੱਗਿਆ। ਕੱਲ ਅਸੀਂ ਕੰਪਲੀਟ ਕੀਤਾ ਸੀਗਾ ਆਹ ਏਰੀਆ, ਤਕਰੀਬਨ ਸਾਨੂੰ 11-12 ਵੱਜ ਗਏ ਸੀਗੇ। ਅੱਜ ਵੀ ਸਾਨੂੰ ਲੱਗਦਾ ਇੰਨਾ ਕੁ ਟਾਈਮ ਲੱਗ ਜਾਣਾ। ਅੱਜ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਵੀ ਸੋਚਦੇ ਇੱਥੇ ਵਧੀਆ ਵਧੀਆ ਕੋਈ ਜਿੱਦਾਂ ਕਹਿੰਦੇ ਫਾਊਂਟਨ ਲਾਈਏ ਤੇ ਵਧੀਆ ਦਰਖਤ ਲਾਈਏ ਗੱਭੇ ਘਾਹ ਦੇ ਵਿੱਚ, ਤੇ ਸੰਗਤ ਇੱਥੇ ਬੈਠ ਸਕੇ ਤੇ ਗੁਰੂ ਘਰ ਫਿਰ ਸੋਹਣਾ ਲੱਗਣਾ ਹੀ ਹੈ ਜੀ।
ਹਾਂਜੀ।
ਇਹ ਇਦਾਂ ਦਾ ਅਸੀਂ ਕਰਾਂਗੇ।
ਤੁਸੀਂ ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਵੀ ਅੱਜ ਜਿਵੇਂ ਸੇਵਾ ਚੱਲ ਰਹੀ ਹੈ ਇਹਦੇ ਸੰਬੰਧ ਚ? ਵੈਸੇ ਤਾਂ ਕੋਈ ਕਸਰ ਛੱਡਦੀ ਨਹੀਂ ਸੰਤ।
ਸੰਗਤਾਂ ਨੂੰ ਜੀ, ਸੰਗਤਾਂ ਨੇ ਕਸਰ ਛੱਡੀ ਨਹੀਂ ਹੈਗੀ ਜੀ।
ਹਾਂ,
ਅਸੀਂ ਫੁੱਲਾਂ ਲਈ ਪੁੱਛਿਆ ਸੀ, ਫੁੱਲ ਡੋਨੇਟ ਹੋ ਗਏ। ਘਾਹ ਲਈ ਪੁੱਛਿਆ ਸੀ, ਘਾਹ ਡੋਨੇਟ ਹੋ ਗਏ। ਕਈ ਸੰਗਤ ਇੱਥੇ ਮਾਇਆ ਲਾ ਰਹੀ ਆ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਨਵੀਂ ਪਾਰਕਿੰਗ ਲੋਟ ਦੇ ਕੰਮ ਕਰ ਰਹੇ ਹਾਂ। ਤਕਰੀਬਨ 3 ਲੱਖ ਡਾਲਰ ਦਾ ਖਰਚਾ ਹੋਣਾ ਹੈ। ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਆਵੇ, ਆਪਣੀ ਦਸਾਂ ਨੌਹਾਂ ਦੀ ਕਿਰਤ ਵਿੱਚੋਂ ਇੱਥੇ ਦਾਨ ਪਾਓ ਜੀ ਤੇ ਸੋਹਣਾ ਗੁਰੂ ਘਰ ਲੱਗੂ। ਇੱਥੇ ਗੁਰੂ ਘਰ ਦੇ ਵਿੱਚ ਫੁੱਲ ਜਾਂ ਪਾਰਕਿੰਗ ਲੋਟ ਵਧੀਆ ਬਣਾਵਾਂਗੇ, ਗੁਰੂ ਘਰ ਸਾਡਾ ਸੋਹਣਾ ਲੱਗੂਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੀ ਲਾਈਫ ਪਾਰਕਿੰਗ ਲੋਟ ਦੀ ਵਧੀਆ ਬਣ ਜਾਊਗੀ। ਤੇ ਇੰਨੀਆਂ ਕੁ ਬੇਨਤੀਆਂ ਸਾਡੀਆਂ ਪ੍ਰਵਾਨ ਕਰਨੀਆਂ ਸੰਗਤਾਂ ਦੇ, ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਜੀ।
ਬਹੁਤ ਬਹੁਤ ਮਿਹਰਬਾਨੀ ਪ੍ਰਧਾਨ ਜੀ ਤੁਹਾਡੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਖਾਲਸਾ ਜੀ,
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
Shivalik TV Channel ਤੇ ਤੁਹਾਡਾ ਸਵਾਗਤ ਹੈ।
Thank you ਜੀ।
ਅੱਜ ਜਿਹੜੀ ਇਹ ਘਾਹ ਲਾਉਣ ਦੀ ਤੇ ਨਾਲ ਵੱਖ-ਵੱਖ ਸਾਈਡਾਂ ਦੇ ਉੱਤੇ ਫੁੱਲਾਂ ਵਾਲੇ ਬੂਟੇ ਜਾਂ ਦੂਜੇ ਬੂਟੇ ਲਾਉਣ ਦੀ ਜਿਹੜੀ ਇਹ ਸੇਵਾ ਚੱਲ ਰਹੀ ਆ, ਇਹ ਕਦੋਂ ਦੀ ਚੱਲ ਰਹੀ ਹੈ? ਇਹਦੇ ਨਾਲ ਇਹ ਵਿਸਤਾਰ ਨਾਲ ਦੱਸਿਓ ਸਾਨੂੰ ਸਾਡੀ ਤੇ।
ਇਹ ਡੇਢ ਕੁ ਮਹੀਨਾ ਹੋ ਗਿਆ ਜੀ ਸੇਵਾ ਚੱਲਦੀ ਨੂੰ, ਤੇ ਅੱਜ ਇਹ ਸਾਰੀ ਡਨ ਹੋ ਜਾਣੀ ਹੈ ਸੇਵਾ ਘਾਹ ਦੀ, ਫੁੱਲਾਂ ਦੀ।
ਹਾਂਜੀ,
ਅੱਜ ਇਹਦਾ ਐਂਡ ਹੋ ਜਾਣਾ ਜੀ ਸਾਰਾ, ਡਨ ਕਰ ਦੇਣਾ ਅੱਜ। ਡੇਢ ਕੁ ਮਹੀਨਾ ਹੋ ਗਿਆ ਲੱਗਿਆ ਨੂੰ, ਪਿੱਛੇ ਵੀ ਲਾਏ ਆ, ਇੱਧਰ ਵੀ ਸਾਰੇ ਲਾਏ ਆ ਜੀ,
ਮਤਲਬ ਜਿੱਥੇ ਜਿੱਥੇ ਵੀ ਤੁਸੀਂ ਸਮਝਦੇ ਸੀ ਵੀ ਇਹ ਲੱਗਣੇ ਚਾਹੀਦੇ ਆ, ਘਾਹ ਲੱਗਣਾ ਚਾਹੀਦਾ, ਲਾਤਾ।
ਸਾਰੇ ਲਾਤੇ ਜੀ।
ਠੀਕ ਹੈ ਜੀ।
ਬਸ ਅੱਜ ਆ ਮੁੰਡੇ ਲੱਗੇ ਆ ਸਾਰੇ ਸੇਵਾਦਾਰ,
ਹਾਂਜੀ,
ਤੇ ਹੋ ਜਾਣਾ ਡਨ ਜੀ ਅੱਜ।
ਤੇ ਬਹੁਤ ਵਧੀਆ ਗੱਲ ਹੈ। ਹੋਰ ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਸੰਗਤਾਂ ਨੂੰ?
ਸੰਗਤ ਨੂੰ ਇਹੀ ਹੈ ਜੀ, ਸੇਵਾ ਵਲੰਟੀਅਰ ਆਉਣ ਇੱਥੇ, ਵੱਧ ਤੋਂ ਵੱਧ ਸੇਵਾਦਾਰ ਸੇਵਾ ਕਰਨ ਤੇ ਵਧੀਆ ਉਪਰਾਲਾ ਗੁਰੂ ਘਰ ਵੱਲੋਂ ਹੋ ਰਿਹਾ ਜੀ। ਵੱਧ ਤੋਂ ਵੱਧ ਸੇਵਾ 'ਚ ਹਿੱਸਾ ਪਾਉਣ, ਯੋਗਦਾਨ ਪਾਉਣ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ, thank you.